ਲੈ ਕੈਲੇ ਕੋਲ ਜਾ ਕੇ ਆਵਾਂ ਮੈਂ, ਮੰਜਾ ਪੁੱਛ ਕੇ ਆਉਣੀ। ਮੰਜੇ ਕਿੰਨੇ ਬਾਲੇ ਔਖੇ ਹੋਏ ਪਏ ਆਂਗੇ, ਦੇਖਦੇ ਹੋਊਗਾ। ਬੇ ਕੈਲੇ।
ਓਏ ਆ ਜਾ, ਕਿਹੜੀ ਆ ਦੁਕਾਨ ਦਾ ਗੇਟਰ ਬੰਦ ਐ, ਆ ਜਾ ਮਾੜਾ ਜਾ।
ਦੂਰੀ ਬੈਠਾ ਮੈਂ ਕਿਤੇ ਆਉਣਾ ਨੀ।
ਓਏ ਆ ਬਾਹਲੀ ਵੱਡੀ ਆ ਉਮਰ, ਤੈਨੂੰ ਯਾਦ ਕਰੀ ਜਾਂਦਾ।
ਵੇ ਮੈਨੂੰ ਕਿੱਥੇ ਯਾਦ ਕਰਦਾ ਤੂੰ।
ਕਿਉਂ?
ਹੋਰ ਠੀਕ ਆ?
ਓਏ ਵਧੀਆ, ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈ।
ਚੱਲ ਵਧੀਆ, ਟਾਈਮ ਪਾਸ ਹੀ ਆ।
ਤੂੰ ਦੱਸ।
ਠੀਕ ਆ, ਮੈਂ ਤਾਂ ਮੰਜਾ ਪੁੱਛਣ ਆਈ ਸੀ, ਮੰਜਾ ਕਰਤਾ ਲੋਟ?
ਓਏ ਮੰਜਾ ਤਾਂ ਕਈਆਂ ਦੀ ਉਹ ਲੈ ਗਈ ਭੂਰੋ ਉਹਨਾਂ ਦੇ
ਵੇ ਤੂੰ ਮੇਰਾ ਮੰਜਾ ਚਕਾਤਾ ਹੈ।
ਓਏ ਉਹਨਾਂ ਦੇ ਰਿਸ਼ਤੇਦਾਰ ਆਏ ਸੀ।
ਫਿਰ ਮੈਨੂੰ ਨੀ ਪਤਾ, ਮੈਂ ਤਾਂ ਮੰਜਾ ਲਿਆ ਕੇ ਦੇ ਭਾਈ ਮੇਰਾ।
ਉਹ ਤੈਨੂੰ ਡੰਗਾ ਲਾ ਲੈ ਦੋ ਦੇਣਾ।
ਡੰਗਾ ਡੁੰਗਾ ਨੀ ਲੈਂਦਾ ਹੈਗਾ ਤੂੰ ਮੈਨੂੰ ਔਖੇ ਹੋਏ ਪਿਆ ਮੰਜੇ ਤੇ, ਜਵਾਕ ਕਿੱਥੇ ਪੈਣਗੇ?
ਕਿਉਂ? ਲੈ ਪੈਣ ਨੂੰ ਕੀ ਆ, ਇੱਕ ਦਿਨ ਥੱਲੇ ਪੈ ਜਾਓ।
ਫਿਰ ਰੋਜ਼ ਹੀ ਜਵਾਕ ਥੱਲੇ ਪੈਂਦੇ ਨੇ, ਠੰਡ ਹੈਗੀ।
ਲੈ ਠੰਡ ਤਾਂ ਹੁਣ
ਬਿਮਾਰ ਹੋ ਜਾਣਗੇ, ਦਵਾਈ ਕੌਣ ਦਵਾਊਗਾ?
ਦੋ ਦੋ ਜਾਣੇ ਪੈ ਜਾ ਕਰੋ।
ਵੇ ਦੋ ਹੀ ਮੰਜੇ ਨੇ ਫਿਰ, ਜਵਾਕ ਤਾਂ ਮੇਰੇ ਨਾਲ ਪੈਂਦੇ ਨੇ।
ਅੱਛਾ, ਬੈੱਡ ਬੁੱਡ ਹੀ ਨਹੀਂ ਗੇ?
ਹੈ ਹੀ ਨੀ ਗੇ, ਬੈੱਡ ਟੁੱਟੇ ਪਏ ਨੇ, ਮੀਂਹ ਜੇ ਕਰਕੇ ਨਾ ਉਦੋਂ ਬੈੱਡ ਟੁੱਟ ਗਏ ਸੀਗੇ ਪਾਣੀ।
ਉਹ ਬੈੱਡ ਤਾਂ ਲਿਆ ਕੇ ਰੱਖੋ ਕੰਜਰ ਦੇ ਉਹ।
ਹੋਰ ਵਧੀਆ?
ਹੈ ਵਧੀਆ ਤਾਂ ਕਿਹੜਾ ਮੰਦੇ ਆ ਹਾਲ ਤਾਂ।
ਤੇਰਾ ਤਾਂ ਹਾਲ ਇਹੋ ਜਿਹੀ ਰਹਿੰਦਾ ਵਾ, ਤੂੰ ਨੀ ਕਿਤੇ ਲੋਟ ਆਉਂਦਾ ਹੈਗਾ।
ਨਾ ਤਾਂ ਤੂੰ ਦੱਸਿਆ ਵੀ ਮਿਣ ਕੇ ਪਾ ਪੂਆ ਵੀ ਕਿੱਡੇ ਕਿੱਡੇ ਲਾਉਣੇ ਆ, ਜਮਾਂ ਖੋਰ ਧਰ ਗਈ ਇੱਥੇ ਮੰਜਿਆਂ ਦਾ।
ਤੈਨੂੰ ਆਪ ਤੋਂ ਨੀ ਪਤਾ ਲੱਗਦਾ ਹੈਗਾ, ਹੁਣ ਤੂੰ ਕਾਹਦਾ ਮਿਸਤਰੀ ਹੈ ਫਿਰ?
ਉਹ ਮਿਸਤਰੀ ਤਾਂ ਹੈਗਾ, ਨਾ ਤਾਂ ਤੁਸੀਂ ਦੱਸੋ ਨਾ ਪੁੱਛੋ। ਮੈਂ ਹੀ ਨਹੀਂ ਸੀਗਾ, ਉਹ ਜਵਾਕ ਜੀ ਸੀ ਇੱਥੇ ਧਰ ਗਈ ਤੂੰ ਮੰਜਾ ਵੀ ਮੈਨੂੰ ਭਾਈ ਅੱਜ।
ਫਿਰ ਹੈ ਨਹੀਂ ਸੀ, ਮੈਂ ਦੋ ਗੇੜੇ ਮਾਰ ਗਈ, ਤੂੰ ਮੈਨੂੰ ਮਿਲੇ ਹੀ ਨਹੀਂ ਹੈਗਾ।
ਤੂੰ ਤਾਂ 10 ਦਿਨਾਂ ਬਾਅਦ ਅੱਜ ਆ ਗਈ।
ਮੈਂ ਤਾਂ ਗਈ ਹੋਈ ਸੀ ਪਿੰਡ।
ਉਹ ਗਈ ਤਾਂ ਹੈਗੀ ਸੀ, ਅਸੀਂ ਤਾਂ ਉਰੀ ਸੀਗੇ, ਕਿਸੇ ਨੂੰ ਸੁਨੇਹਾ ਲਾ ਦਿੰਦੀ।
ਜਵਾਕਾਂ ਨੂੰ ਕਿਹਾ ਤੇ ਉਹ ਕਿੱਥੇ, ਤੈਨੂੰ ਪਤਾ ਜਵਾਕ ਕਿੱਥੇ ਅੱਖ ਲੱਗਦੇ ਨੇ।
ਕਿੱਥੇ ਗਈ ਹੋਈ ਸੀਗੀ, ਇੰਨਾ ਟਾਈਮ ਹੋ ਗਿਆ?
ਪਿੰਡ ਵਗ ਗਈ ਸੀ।
ਪਿੰਡ ਕੀ ਬੈਠ ਫੜਨ ਗਈ ਸੀ? ਰੋਜ਼ ਹੀ ਤੁਰੀ ਰਹਿੰਦੀ, ਆਪਦਾ ਕੰਮ ਕਾਰ ਘਰ ਪਾ ਲੈ, ਸਾਰਾ ਦਿਨ ਨਹੀਂ ਡਮ ਡਾਊਨ ਡਾਊਨ, ਕਦੇ ਉਧਰ ਬਾਗੀ ਕਦੇ ਉਧਰ ਬਾਗੀ।
ਵੇ ਘਰ ਤਾਂ ਪਾਉਂਗੀ, ਮੇਰਾ ਪਿਓ ਬਿਮਾਰ ਹੋਇਆ ਪਿਆ, ਉਹਦਾ ਪਤਾ ਲੈਣ ਗਈ ਸੀ।
ਓਏ ਪਿਓ ਤਾਂ ਬਿਮਾਰ ਹੋ ਰਿਹਾ ਹੈ, ਤੂੰ ਕਰ ਲੈ ਕੋਈ ਦੋ ਪੈਸਿਆਂ ਦਾ ਕੰਮ, ਜੇ ਨਹੀਂ ਤੇਰਾ ਘਰ ਵਾਲਾ ਕੁਛ ਕਰਦਾ।
ਮੈਂ ਤਾਂ ਕੰਮ ਕਰਦੀ ਆ।
ਕਰਦੀ ਤਾਂ ਹੈਗੀ ਆ, ਤੇਰੀ ਕਮਾਈ ਕੱਲੀ ਦੀ ਕੀ ਕਰੂਗੀ? ਉਹ ਤਾਂ ਸ਼ਰਲੇ ਡਾਈ ਜਾਂਦਾ, ਤੀਵੀਆਂ ਮਗਰ ਫਿਰਦਾ ਹੈ।
ਦੋ ਘਰਾਂ ਦਾ ਤਾਂ ਪੋਚੇ ਲਾ ਕੇ ਆਉਣੀ ਆ, ਫਿਰ ਜੇ ਪੈਲਸ ਦਾ ਕੰਮ ਆ ਜਾਂਦਾ ਫਿਰ ਉੱਧਰ ਵਗ ਜਾਂਦੀ ਆ।
ਓਏ ਪੈਲਸਾਂ
ਹੁਣ ਤੈਨੂੰ ਪਤਾ ਫਿਰ ਪੈਲਸਾਂ ਦਾ ਤਾਂ ਔਖਾ ਗਾ, ਹੁਣ ਰਾਤ ਦਾ ਕੰਮ ਲਾਉਣਾ ਬਾਹਲਾ ਔਖਾ।
ਤਾਂ ਰਾਤ ਰਾਤ ਬਰਾਤੇ ਤੁਰਨਾ ਪੈਂਦਾ ਹੈ।
ਹੋਰ ਫਿਰ ਉਹੀ ਤਾਂ ਗੱਲ ਆ।
ਹੈਂ।
ਫਿਰ ਮੈਂ ਕਿਹਾ ਚੱਲ ਦੋ ਘਰਾਂ ਦਾ ਕੰਮ ਹੀ ਸਾਂਭ ਲਿਆ ਮੈਂ।
ਮੇਰਾ ਸਾਂਭ ਲੈ ਕੰਮ ਤਾਂ।
ਵੀ ਤੂੰ ਤਾਂ ਹੱਥ ਨਹੀਂ ਲਵਾਉਂਦਾ, ਨੱਕ ਤੇ ਮੱਖੀ ਨਹੀਂ ਬੈਠਣ ਦਿੰਦਾ।
ਪੋਚੇ ਪੂਚੇ ਹੱਥ ਕਿਉਂ ਨੀ ਲਵਾਉਂਦਾ? ਤੂੰ ਹੱਥ ਲਵਾਉਂਦੀ ਨਹੀਂ, ਮੈਂ ਤਾਂ ਲਾਉਣ ਨੂੰ ਤਿਆਰ ਬੈਠਾ।
ਤੂੰ ਤਾਂ ਉਹੀ ਨੀ ਨੱਕ ਤੇ ਮੱਖੀ ਬੈਠਣ ਦਿੰਦਾ।
ਲੈ ਨੱਕ ਤੇ ਮੱਖੀ ਕਿਉਂ ਨਹੀਂ ਬੈਠਣ ਦਿੰਦਾ ਤੂੰ?
ਹਾਂ।
ਤੂੰ ਲਵਾਉਂਦੀ ਨਹੀਂ ਹੱਥ, ਹੱਥ ਲਵਾਉਣ ਵਾਲੀ ਬਣ।
ਬੇ ਬਸ ਬੇ ਕਰ, ਰਹਿਣ ਦਿਆ ਕਰ।
ਹੈਂ? ਰਹਿਣ ਦੇ ਅੱਗੇ ਕਰ।
ਚੱਲ ਨਾ ਕੋਈ ਚਾਹ ਪਾਣੀ ਨਾ ਕੋਈ ਊਂ ਬਿਠਾ ਕੇ ਗੱਲਾਂ ਮਰਵਾਈ ਜਾਂਦਾ।
ਚਾਹ ਬਣਾਉਣ ਨੂੰ ਦੱਸ ਕੀ ਇੱਥੇ ਵਾਹ ਤਾਂ ਲੈਣੀ ਹੈ ਹੁਣ, ਕਹਿੰਦੀ ਇਹ ਦੁਕਾਨ ਤਾਂ ਬਾਹਰ ਬਾਹਰ ਪਾਈ ਹੈ, ਇਸੇ ਗੱਲ ਦੇ ਮਾਰੇ ਨੇ ਦੁਕਾਨ ਕਰੀ ਇੱਥੇ।
ਤੂੰ ਤਾਂ ਗੱਲਾਂ ਦਾ ਸਵਾਦ ਲੈਣਾ। ਹਾਂ।
ਤਾਂ ਹੀ ਫਿਰ ਘਰੋਂ ਤਾਂ ਡਰ ਲੱਗਦਾ ਨਾ ਵੀ ਉਹ ਕਰੂਗਾ।
ਕੋਈ ਘਰੇ ਕੀ ਲੈਣ ਜਾਣਾ ਇੱਥੇ, ਤੇਰੀ ਗੱਲ ਸੁਣ ਲੈ, ਤੇਰੇ ਵਰਗੀ ਆ ਜਾਂਦੀ ਹੈ, ਦੁੱਖ ਸੁੱਖ ਸਾਂਝਾ ਕਰ ਜਾਂਦੀ ਹੈ, ਇੰਨੇ ਨਾਲ ਟਾਈਮ ਪਾਸ ਹੋ ਜਾਂਦੀ ਹੈ।
ਉਹ ਤਾਂ ਚੱਲ ਗੱਲ ਵੱਖਰੀ ਆ, ਉਹ ਤਾਂ ਠੀਕ ਆ।
ਮੈਂ ਤਾਂ ਤੈਨੂੰ ਐ ਪੁੱਛਦਾ, ਉਹ ਕਦੇ ਭੂਰੋ ਨਹੀਂ ਮਿਲੀ ਤੈਨੂੰ?
ਹੂੰ। ਨਾ, ਮੈਂ ਤਾਂ ਕਦੇ ਦੇਖੀ ਨੀ। ਕਿਉਂ?
ਪਤਾ ਨਹੀਂ ਕੰਜਰ ਦੀ ਕਿੱਧਰ ਕੁੱਧਰ ਰਹਿਣ ਲੱਗ ਗਈ, ਅੱਗੇ ਡੰਗਾ ਡੁੰਗਾ ਲਾ ਜਾਂਦੀ ਸੀ, ਹੁਣ ਤਾਂ ਬੜਾ ਔਖਾ ਹੋ ਰਿਹਾ ਕੰਮ ਦਾ।
ਆਹੋ, ਹੁਣ ਤਾਂ ਪੂਰੋ ਫਿਰ ਉਹ ਆ।
ਤੂੰ ਲਾ ਦੇ, 1000 ਰੁਪਇਆ ਦੇ ਦੂੰਗਾ।
ਪੱਕੀ ਸਹੇਲੀ ਆ ਤੇਰੀ। ਤੇਰੀ ਪੱਕੀ ਸਹੇਲੀ ਆ, ਉਹਦਾ ਪਤਾ ਹੀ ਆ।
ਉਹ ਪੱਕੀ ਤਾਂ ਕਿਹੜੀ ਐ ਇੱਥੇ, ਕਿਹੜਾ ਮੈਂ ਕਿਹੜਾ ਪਰਮਿਟ ਕਰਾਇਆ ਵੀ ਮੇਰੀ ਪੱਕ ਗਈ ਉਹ।
ਹੂੰ। ਪੱਕੀ ਆ, 5 ਸਾਲ ਤਾਂ ਹੋ ਗਏ ਤੈਨੂੰ ਰਹਿੰਦੇ ਨੂੰ ਉਹਦੇ ਨਾਲ।
ਲੈ 5 ਸਾਲ ਕਿੱਥੇ ਹੋ ਗਏ, ਉਹ ਤਾਂ ਤੋੜ ਗਈ ਮਲਾਜੀ ਯਾਰ। ਤੂੰ ਦੱਸ, ਚੰਗਾ ਲਾ ਦੇਂਗੀ ਤਾਂ।
ਫੋਨ ਫਾਨ ਲਾ ਲੈਂਦਾ ਨਾ।
ਓਏ ਫੋਨ ਤਾਂ ਕੰਜਰ ਦੀ ਨੇ ਬਲੈਕ ਲਿਸਟ 'ਚ ਪਾਤਾ ਨੰਬਰ, ਕੀ ਕਰਾਂ?
ਵਧੀਆ, ਹੁਣ ਤੇਰੀ ਕਰਤੂਤ ਇਹੋ ਜਿਹੀ ਵਧੀਆ ਜਿਹੜੀ ਤੈਨੂੰ।
ਕਰਤੂਤ ਨੂੰ ਕਹਿੰਦੀ ਹੈ, ਮੈਂ ਬੇਕਰਤੂਤਾਂਗਾ।
ਹਾਂ, ਹੋਰ।
ਚੰਗਾ ਕੰਮ ਹੈ, ਚੰਗੀ ਦੁਕਾਨ ਹੈ, ਗੈਲੇ ਦੀ ਚੜਾਈ ਪਤਾ ਹੈ।
ਜਦੋਂ ਮੈਂ ਤੇਰੇ ਪਿੱਛੇ ਪਿੱਛੇ ਫਿਰਦੀ ਤੇ ਉਦੋਂ ਤਾਂ ਤੂੰ ਹੀ ਡਾਹ ਦਿੰਦਾ ਸੀ।
ਓਏ ਤੂੰ ਹੁਣ ਪਿੱਛੇ ਫਿਰ, ਜਦੋਂ ਮੇਰੀ ਦੁਕਾਨ ਨਹੀਂ ਕਰੀ ਸੀ ਨਾ, ਉਦੋਂ ਫਿਰਦੀ ਸੀ ਪਿੱਛੇ ਪਿੱਛੇ ਤਾਂ।
ਉਦੋਂ ਤੂੰ ਪੂਰੇ ਦੇ ਪਿੱਛੇ ਸੀ।
ਜਿੱਦਾਂ ਦੀ ਦੁਕਾਨ ਕਰੀ ਹੈ, ਹੁਣ ਤੈਨੂੰ ਐ ਵੀ 2 ਰੁਪਈਏ ਦੇ ਕੋਲੇ ਹੈਗੇ ਆ ਕੈਲੇ ਕੋਲੇ, ਉਦੋਂ ਦੀ ਵੱਧ ਕਰਦੀ ਹੈ ਥੋੜਾ ਜਿਹਾ ਲਾਲਚ।
ਬੇ ਬੱਸ ਕਰਿਆ ਕਰ, ਜੇ ਮੈਂ ਲਾਲਚ ਕਰਨਾ ਹੁੰਦਾ ਨਾ ਉਹਦੇ ਦੀ ਉਹ ਕਰ ਲੈਂਦੀ।
ਲੈ ਹੋਰ ਲਾਲਚ ਹੀ ਹੈਗਾ।
ਜੇ ਤੂੰ ਕੇਰੀ ਜਵਾਬ ਦੇ ਕੇ ਮੈਂ ਤਾਂ ਤੇਰੇ ਨਾਲ ਗੱਲ ਕਰਨੀ ਨੀ, ਫਿਰ ਮੈਂ ਕੀ ਕਰਨਾ ਹੋਣਾ।
ਗੱਲ ਕਰਨਾ, ਗੱਲ ਕਰੇ ਤੂੰ ਗੱਲ ਹੁੰਦੀ ਹੁੰਦੀ ਹੈ।
ਹੁਣ ਪੂਰਾ ਜਵਾਬ ਦੇਗੀ ਤਾਂ ਹੀ ਹੁਣ ਮੇਰੇ ਕਿੰਨੀ ਆ ਹੁਣ।
ਓਏ ਬਾਹਲਾ ਔਖਾ ਹੋ ਰਿਹਾ, ਮੈਂ ਤਾਂ ਤੈਨੂੰ ਐਂ ਕਹਿਣਾ ਗਾ, ਇੰਨੇ ਨਾਲ ਡੰਗਾ ਫੰਗਾ ਲੈ ਜੂ।
ਤੇਰੇ ਘਰ ਵਾਲੀ ਹੈਗੀ ਆ, ਇੰਨੀ ਸੋਹਣੀ ਤੇਰੇ ਘਰ ਵਾਲੀ ਹੈ, ਮਾੜੀ ਮੋਟੀ ਉਹਦੀ ਵੀ ਕਦਰ ਕਰ ਲਿਆ ਕਰ।
ਉਹ ਘਰ ਵਾਲੀ, ਘਰ ਵਾਲੀ ਦੀ ਤਾਂ ਡੇਸਲੀ ਪਈ ਹੈ ਕੰਜਰ ਦੀ।
ਉਹਦੇ ਤਾਂ ਕੁਛ ਨਾ ਕੁਛ ਹਿੱਲੀ ਰਹਿੰਦਾ ਗਾ।
ਹੈਂ, ਹੋਰ ਹੁਣ ਤੇਰੇ ਵਰਗੀ ਦਾ ਐਂ ਵੀ 2 ਮਿੰਟ ਇੰਨੇ ਨਾਲ ਮਨ ਪਰਚਾਵਾ ਜਿਹਾ ਹੋ ਜਾਂਦਾ ਗਾ।
ਹੋਰ।
ਮੈਂ ਦੁਕਾਨ ਤੇ ਇਕੱਲੇ ਦਾ ਜੀਅ ਵੀ ਨੀ ਲੱਗਦਾ, ਕਹਿੰਦਾ ਵੱਡ ਵੱਡ ਦੁਕਾਨ ਖਾਈ ਜਾਂਦੀ।
ਉਹ ਦੁਕਾਨ ਤੇ ਨੌਕਰ ਰੱਖ ਲੈ।
ਨੌਕਰ ਵੀ ਕੁਛ ਕਰਦੇ ਨਹੀਂ, ਖਤਮ ਹੋ ਗਿਆ ਕੰਮ ਇਹ ਤਾਂ ਹੁਣ, ਕਰਦੇ ਨਹੀਂ ਕੁਛ, ਪੱਲੇ ਹੀ ਨਹੀਂ ਪਾਉਂਦੇ।
ਆਹੋ, ਦਿਹਾੜੀ ਪੂਰੀ ਦੇਂਗਾ ਨਾ ਅਗਲਾ ਆਪੇ ਖੜੂਗਾ।
ਤੈਨੂੰ ਮੈਂ ਆਖੀ,
ਪੈਸੇ ਦੇਣ ਬਾਰੇ ਤਾਂ ਤੂੰ
ਤੈਨੂੰ ਆਖੀ ਨਾ ਮੈਂ ਪੂਰੀ ਦਿਹਾੜੀ ਦੇ ਦੂੰਗਾ, ਤੂੰ ਦੱਸ ਤਾਂ ਸਹੀ ਦਿੱਕਤ ਕੀ ਹੈ, ਦਿੱਕਤ ਦੂਰ ਕਰਨ ਨੂੰ ਕਹਿੰਦਾ ਬੈਠਾ ਹੈ।
ਤੂੰ ਤਾਂ ਕਹਿ ਕੇ ਨਾ ਪੂਰੇ ਬਾਅਦ ਚ ਅੱਧੇ ਅੱਧੇ ਕੱਢ ਕੇ ਖੜ ਜਾਣਾ, ਅੱਧੇ ਤਾਂ ਤੂੰ ਆਪ ਹੀ ਉਹ ਕਰ ਲੈਣਾ, ਰੱਖ ਲੈਣਾ ਲੈ।
ਓਏ ਕਾਹਨੂੰ ਅੱਧੇ ਕੱਢਦਾ ਹੈ, ਤੈਨੂੰ ਵਹਿਮ ਪੈ ਰਿਹਾਗਾ। ਜਦੋਂ ਅਸੀਂ ਹੁਣ ਮੰਜਾ ਠੋਕ ਠਕਾਈ ਕਰ ਦਿਆਂਗੇ, ਇੰਨਾ ਕੰਮ ਆਉਂਦਾ ਕੈਲੇ ਕੋਲੇ, ਦੁਕਾਨ ਤੇ ਹੈਲਪਰ ਹੀ ਰਹਿ ਜਾ।
ਹੂੰ। ਚੱਲ ਤੂੰ ਮੇਰਾ ਮੰਜਾ ਦੱਸ ਹੁਣ ਕਦ ਲਿਆ ਕੇ ਦੇਂਗਾ?
ਉਹ ਮੰਜਾ ਤਾਂ ਲਿਆ ਦੂੰ ਤੈਨੂੰ, ਨਵੀਂ ਲਿਆ ਦੂੰਗਾ, ਮਾਰਨ ਤੂੰ ਲੱਕੜ ਦੇ ਮੰਜੇ ਦੀ ਢੂਹੀ। ਮੰਜਾ ਤਾਂ ਮੈਂ ਹੱਥ ਨੂੰ ਆ ਜਾਊਗਾ ਤੇਰਾ।
ਇਹ ਤਾਂ ਮੰਜਾ ਕਾਹਤੋਂ ਚੁਕਾਇਆ ਪਿਆ ਮੇਰਾ?
ਓਏ ਲੈ ਹੁਣ ਦੁਕਾਨਦਾਰੀ ਐ, ਜੇ ਕਿਸੇ ਨੂੰ ਜਵਾਬ ਦਿੰਨੇ ਆ ਤਾਂ ਗਲ ਪੈ ਜਾਂਦਾ।
ਐਂ ਕਹਿੰਦਾ ਵੀ ਗਿਫਟ ਕਰਤਾ ਪੂਰਾ ਨੂੰ ਮੈਨੇ।
ਉਹ ਕਿਹੜੀਆਂ ਭੂਰੋ, ਭੂਰੋ ਤਾਂ ਲੁੱਟ ਕੇ ਖਾ ਗਈ ਕੰਜਰ ਦੀ। ਹੂੰ।
ਹੂੰ।
ਆ ਕੰਜਰ ਦੀ ਦੇ ਆਹ ਹਾਲਤ ਆ ਗਈ, ਨਹੀਂ ਕੋਈ ਕੁਰਸੀ ਵੀ ਨਹੀਂ ਜੁੜੀ ਦੁਕਾਨ ਤੇ, ਅੱਜ ਪੱਲੀ ਵਿਛਾ ਕੇ ਬੈਠਣਾ ਪੈ ਗਿਆ। ਕੁਰਸੀਆਂ ਵੀ ਲੈ ਗਈ ਕੰਜਰ ਦੀ, ਉਹ ਵੀ ਲੋਹੇ ਵਾਲੇ ਨੂੰ ਵੇਚਤੀਆਂ। ਹੈਂ।
ਵਧੀਆ ਲੋਟ ਆਈ ਐਵੇਂ ਆ।
ਉਹ ਐ ਕਾਹਨੂੰ ਲੋਟ ਆਉਂਦਾ, ਤੂੰ ਮੈਨੂੰ ਦੱਸ ਵੀ ਮੇਰਾ ਅਰਥ ਸਾਰ ਦੇ, ਅੱਜ ਮੌਕਾ।
ਹੂੰ। ਅੱਜ ਤਾਂ ਨਹੀਂ ਆਇਆ ਜਾਣਾ, ਅੱਜ ਤਾਂ ਘਰੇ ਹੈਗਾ।
ਕਿਉਂ? ਉਹ ਪੈਸੇ ਲੈ ਜੀ,
ਕੱਲ ਨੂੰ ਦੇਖੂ।
ਉਹ ਘਰ ਵਾਲੇ ਨੂੰ ਕੀ ਹੈ, ਬਹਾਨਾ ਲਾ ਦੀ, ਮੰਜੇ ਦਾ ਬਹਾਨਾ ਲਵਾ ਦੇ।
ਵੀ ਉਹਦਾ ਨਹੀਂ ਪਤਾ ਮੰਗ ਰਾ ਜੇ, ਤੈਨੂੰ ਪਤਾ ਹੀ ਹੈ ਫਿਰ।
ਦੁਬਾਰੇ ਆ ਜੀ ਬਹਾਨਾ ਲਾ ਕੇ, ਕਹਿੰਦੇ ਮੈਂ ਤਾਂ ਮੰਜਾ ਕਹਿਣ ਹੈ ਹੀ ਨਹੀਂ ਸੀ ਘਰੇ ਦੁਕਾਨ।
ਹੁਣ ਤਾਂ ਮੈਂ ਕਹਿ ਕੇ ਆਈ ਆ ਵੀ ਮੈਨੂੰ ਲੱਗ ਜੂ ਟਾਈਮ ਦੁਕਾਨ ਤੇ।
ਓਏ ਤੂੰ ਐ ਕਹਿੰਦੀ ਦੁਕਾਨ ਬੰਦ ਸੀ, ਤੂੰ ਕਿਹੜਾ ਉਹਨੂੰ ਸੱਚ ਦੱਸਣਾ ਵੀ ਮੈਂ ਕੈਲੇ ਨੂੰ ਮਿਲਣ ਜਾਣਾ ਹੈ।
ਵੀ ਉਹ ਤਾਂ ਬਹੁਤ ਭੇਤੀ ਆ।
ਉਹ ਬੁੜੀਆਂ ਦੇ ਤਾਂ ਗੱਪ ਚੱਲਦੇ ਅੱਜ ਕੱਲ, ਉਹ ਕਿਹੜਾ ਤੇਰੇ ਮਾਂਗਰ ਫਿਰਦਾ ਘਟੋਡੂ ਐ।
ਜਿਵੇਂ ਤੂੰ ਮਾਰਦਾ ਹੁੰਦਾ ਤੇ ਪਹਿਲਾਂ ਮੈਨੂੰ ਗੱਪ, ਤੇਰੇ ਵਾਂਗੂ ਥੋੜੂ ਮਾਰੂ ਮੈਂ ਗੱਪ। ਗੱਲਾਂ ਦੇਖ।
ਮੇਰੀ ਗੱਲ ਸੁਣੋ, ਤਾਂ ਘਟੋਡੂ ਐ ਕੰਜਰ ਦਾ, ਉਹ ਕਿਹੜਾ ਮਾਂਗਰ ਆਉਂਦਾ ਤੇਰੇ ਵੀ ਮਾਂਗਰਾ ਕਰਦਾ ਫਿਰਦਾ।
ਮਾਂਗਰ ਤਾਂ ਨਹੀਂ ਆਉਂਦਾ, ਫਿਰ ਘਰੇ ਜਾ ਕੇ ਹਾਲ ਲੱਗ ਜਾਂਦਾ ਕਰਨ।
ਓਏ ਹਾਲ ਹਾਲ ਨੂੰ ਕੁਛ ਨਹੀਂ ਹੁੰਦਾ, ਮੇਰੇ ਕਿਹੜਾ ਚਿੜੇ ਖਾਂਦੇ ਆ, ਇੰਨੇ ਨਾਲ ਡੰਗਾ ਲੈ ਜੂਗਾ ਮੇਰਾ, ਪਾਲਾ ਜਿਹਾ ਲੱਗਣੋਂ ਹਟ ਜੂਗਾ।
ਜੇ ਦੁਕਾਨ 'ਚ ਕੋਈ ਆ ਗਿਆ ਫਿਰ?
ਓਏ ਦੁਕਾਨ 'ਚ ਕੀ ਨਹੀਂ ਆਉਣਾ ਇੱਥੇ, ਦੁਕਾਨ ਮਾੜਾ ਸ਼ਟਰ ਸਿੱਟ ਦਾਂਗੇ, ਮੂਹਰੋਂ ਲਾ ਦਾਂਗੇ ਜਿੰਦਾ। ਚੱਕ ਤੂੰ ਤੇ ਮੈਂ ਹੋਵਾਂਗੇ ਦੋਨੇ, ਨਹੀਂ ਤੇਰਾ ਮੰਜਾ ਠੋਕਿਆ ਜਾਊਗਾ, ਨਾਲੇ ਅਸਲ ਤਾਂ ਨਵੀਂ ਲਿਆ ਦੂੰਗਾ, ਪੈਸੇ ਲੈ ਜੀ।
ਜੇ ਨਵਾਂ ਲਿਆ ਕੇ ਦੇਣਾ ਹੋਣਾ ਦੋ ਦਿਨਾਂ ਨਾਲ ਲਿਆ ਦਿੰਦਾ।
ਤੂੰ ਮੁੜ ਕੇ ਆਈ ਮਾੜਿਆ, ਹੁਣ ਤੂੰ ਜਾ, ਨਹੀਂ ਤਾਂ ਤੇਰੇ ਘਰ ਵਾਲੇ ਨੂੰ ਦੇਖ ਆਈ ਤੇ ਨਾਲੇ ਰੁਪਈਏ ਮੈਂ ਤੇਰੇ।
ਮੈਂ ਤਾਂ ਜਾਂਦੀ, ਮੈਂ ਤਾਂ ਗਾਹਾਂ ਕੰਮ ਜਾਣਾ ਤੇ ਜਾਂ ਮੁੜਦੀ ਹੋਈ ਖੜ ਜੂ ਆ ਕੇ।
ਹਾਂ ਠੀਕ ਹੈ, ਮੈਂ ਕੋਈ ਨਹੀਂ ਕਰਦਾ ਤੇਰਾ ਹੱਲ।
ਚੰਗਾ। ਆਹੋ। ਹੁਣ ਮੰਜਾ ਲਿਆ ਦੀ ਮੈਨੂੰ ਨਵਾਂ।
ਓਏ ਕੋਈ ਨਹੀਂ, ਮੰਜਾ ਤਾਂ ਨਵਾਂ ਲਿਆ ਦੂੰਗਾ, ਆ ਜੀ ਆ ਜੀ ਆ ਜੀ ਆ ਜੀ, ਕੋਈ ਗੱਲ ਨਹੀਂ।
ਨਵਾਂ ਲਿਆ ਕੇ ਦੇਈਂ ਤੇ ਉਹ ਹੁਣ ਮੇਰਾ ਕਰ ਦੇ। ਚੰਗਾ।
ਲੈ ਕਹਿ ਲਿਆ, ਮੁਰਗੀ ਤਾਂ ਤਕੜੀ ਹੈ ਕਹਿੰਦੇ ਦਿਆ, ਪੂਰੋ ਪੂਰੋ ਦੇ ਤਾਂ ਹੈ ਹੀ ਨਹੀਂ ਕੁਛ ਲੱਗਿਆ, ਇਹ ਤਾਂ ਦੇ ਦੂਗੀ ਨਜ਼ਾਰੇ, ਹੈਂ ਨਜ਼ਾਰੇ ਝੂਟੇ ਦੇ ਦੂ, ਕੀ ਪੁੱਛਦਾ, ਰਨ ਗਾਡਰ ਵਰਗੀ ਪਈ ਹੈਗੀ। ਤਾਂ 2 ਰੁਪਈਏ ਨੂੰ ਦੇ ਦਿਆ ਕਰਾਂਗੇ, ਆਪਣਾ ਹੱਥ ਸਰ ਜਿਆ ਕਰੂਗਾ। ਤਾਂ ਹੁਣ ਮੁੜ ਕੇ ਆਊਗੀ, ਲੈ ਅੱਜ ਚੇਪ ਦਾਂਗੇ, ਨਾਲੇ ਮਨ ਹੌਲਾ ਜਿਹਾ ਹੋ ਜੂ। ਘਰ ਵਾਲੀ ਤਾਂ ਹੁਣ ਲਵੇ ਲਾਉਂਦੀ ਨਹੀਂ ਕੰਜਰ ਦੀ, ਪਤਾ ਨਹੀਂ ਮੁਸ਼ਕ ਮੰਨਣ ਲੱਗ ਗਈ, ਕੀ ਪਤਾ ਅਰਥ ਦੇ।
ਲੈ ਹੁਣ ਨਾ ਕੈਲੇ ਕੋਲੇ ਜਾ ਕੇ ਆਉਣੀ ਆ, ਐ ਨੀ ਕੈਲਾ ਲੋਟ ਆਉਂਦਾ ਹੈਗਾ, ਉਹ ਲੋਟ ਕਰਕੇ ਆਉ। ਹੁਣ ਤਾਂ ਘਰੇ ਵੀ ਜਾਣਾ ਤੇ ਘਰੇ ਵੀ ਗਾਲਾਂ ਪੈਣਗੀਆਂ, ਚਲ ਘਰੇ ਗਾਲਾਂ ਹੀ ਖਾ ਲਊ। ਤੇ ਕੈਲੇ ਆ।
ਓਏ ਆ ਜਾ, ਕਿਹੜੀ ਹੈ ਭਾਈ?
ਆਹੋ, ਹੁਣ ਤੈਨੂੰ ਕਾਹਨੂੰ ਸਿਆਣ ਸਿਆਣ ਆਉਂਦੀ ਐ।
ਓਏ ਤੂੰ ਕਿੱਧਰੋਂ ਮੱਥੇ ਲੱਗ ਗਈ?
ਕਿਉਂ ਮੱਥੇ ਲੱਗਣ ਨੂੰ ਕੀ ਫਿਰ ਉਹਦੀ?
ਮੈਂ ਤਾਂ ਕੰਜਰ ਦੀ ਰੋਟੀ ਖਾਣ ਜਾਂਦਾ ਸੀ ਹੁਣ।
ਫਿਰ ਰੋਟੀ ਖਾਇਆ ਮੈਂ ਫੇਰ ਆਜੂ।
ਫੇਰ ਕਿੱਥੇ ਆਇਆ ਜਾਂਦਾ ਹੁਣ, ਮੁੜ ਮੁੜ ਕੇ ਗੇੜੀ ਲਾਈ ਜਾਵਾਂਗੇ ਇੱਥੇ ਮੈਨੂੰ ਫਸ।
ਹਾਂ, ਰੋਟੀ ਖਾਧੀ ਨੀ ਗਈ, ਉਦੋਂ ਕਹਿੰਦਾ ਮੈਂ ਰੋਟੀ ਖਾਂਦਾ।
ਉਹ ਮੇਰੀ ਗੱਲ ਸੁਣ ਲੈ, ਇੱਥੇ ਮੈਨੂੰ ਫਸਾ ਦੇਗੀ ਹੈਂ।
ਅੱਛਾ, ਜਦੋਂ ਮੈਂ ਆ ਗਈ ਹੁਣ ਤੂੰ ਫਸ ਜਾਏਂਗਾ, ਜਦੋਂ ਆਪ ਉਹ ਕਰਦਾ ਤੇ।
ਉਹ ਫਸਣ ਵਾਲੀ ਗੱਲ ਹੈਗੀ, ਮੇਰੀ ਗੱਲ ਸੁਣ ਲੈ, ਇੱਥੇ ਗੱਲਾਂ ਬਣਾਉਣ ਲੱਗ ਜਾਣਗੇ, ਬਿੰਦੇ ਬਿੰਦੇ ਗੇੜੇ ਮਾਰੀ ਜਾਣੀ ਜੇ ਤੇਰੇ ਊਂ ਕੁਛ ਲੜਦਾ।
ਹਾਂ, ਤੂੰ ਨਾ ਜਿਹੜਾ ਕੰਮ ਕਰਨਾ ਉਹ ਦੱਸ।
ਕੰਮ ਤਾਂ ਮੈਂ ਕਰ ਲੂੰਗਾ, ਜੇ ਕਰਾਵੇਂਗੀ ਫੇਰ ਹੀ ਕਰੂੰਗਾ, ਕਰ ਲੂੰਗਾ।
ਹਾਂ, ਉਹ ਤਾਂ ਕਹਿੰਦਾ ਗੇੜਾ ਦੇ ਕੇ ਆ ਜੀ, ਜੇ ਹੁਣ ਮੈਂ ਆ ਗਈ ਤਾਂ ਹੁਣ ਆ ਲੱਗਿਆ ਕਰਨ।
ਓਏ ਉਹ ਤਾਂ ਗੱਲ ਤੇਰੀ ਮੰਨਣ ਚੋਂ ਮੰਨਣ ਦਾ, ਮੈਂ ਤਾਂ ਐਂ ਕਹਿੰਦੀ ਮਾੜਾ ਠਹਿਰ ਕੇ ਆ ਜੀ, ਤੂੰ ਤਾਂ ਇੱਥੋਂ ਐ ਨੀ ਪਤਾ ਰਾਹ ਚੋਂ ਮੁੜਿਆ ਹੀ ਹੋਵੇ।
ਮੈਂ ਰਾਤ ਨੂੰ ਕਿੱਥੇ 2 ਘੰਟੇ ਤਾਂ ਮੈਂ ਲਾਈ ਉਧਰ ਕੰਮ ਗਈ ਸੀ, ਪੋਚੇ ਲਾ ਕੇ ਆਈ ਕਿਸੇ ਦੇ।
ਇੱਧਰ ਅੱਛਾ ਪੋਚੇ ਲਾ ਕੇ ਆਈ ਆਂ, ਪੋਚਿਆਂ ਦਾ ਵੀ ਕੰਮ ਸਾਂਭ ਰੱਖਿਆ।
ਹਾਂ, ਹੋਰ ਦੋ ਘਰਾਂ ਦਾ ਕੰਮ ਕਰਕੇ ਆਈ।
ਉਹ ਕੰਜਰ ਦੀ ਤੂੰ ਨਾ ਛੱਡੀ ਪੋਚੇ ਲਾਉਣੋਂ, ਮਰ ਜਾਏਂਗੀ ਕਦੇ
ਬੇ ਮਰਨਾ ਤਾਂ ਇੱਕ ਦਿਨ ਹੈਗੀ ਆ, ਮਰਨਾ ਤਾਂ ਸੱਚੀ ਆ, ਜਿਉਣਾ ਝੂਠੀ ਹੈ।
ਫੇਰ। ਤੂੰ ਫਿਰ ਇੱਕ ਇੱਕ ਘਰ ਦਾ ਸਾਂਭ ਲੈ।
ਜੋ ਸਰਦਾ ਨੀ ਘਰੇ ਤਿੰਨ ਨਿਆਣੇ ਨੇ, ਚੌਥਾ ਹੋਆ ਉਹਨੂੰ ਖਵਾਉਣੀ ਆ ਕਰਕੇ।
ਉਹ ਕਰਕੇ ਤਾਂ ਦਿੰਨੀ ਐ, ਫਿਰ ਤੇਰੀ ਕੋਈ ਕਦਰ ਤਾਂ ਹੈ ਨਹੀਂ ਗੀ।
ਹੁਣ ਉਹਨੂੰ ਵੀ ਵਿਹਲੇ ਨੂੰ ਕਰਕੇ ਖਵਾਉਣਾ ਪਊ। ਫੇਰ
ਕਰੇ ਦੀ ਕੰਮ
ਕਦਰ ਨਹੀਂ ਪਾਉਣੀ ਕਿਸੇ ਨੇ, ਨਾ ਪਾਵੇ ਕਹਿ ਲਿਆ, ਤੈਨੂੰ ਪਤੀ ਆ ਫਿਰ।
ਉਹ ਕੈਲਾ ਕਰ,
ਹੁਣ ਜਵਾਕ ਵੀ ਪਾਲਣੇ ਨੇ, ਧੀਆਂ ਮਟਿਆਰਾਂ ਹੋ ਰਹੀਆਂ ਨੇ।
ਉਹ ਕੋਈ ਚੰਗਾ ਥਾਂ ਦੇ ਕੇ ਵਿਆਹ ਦੇ ਇਹਨਾਂ ਨੂੰ।
ਹਲੇ ਵਿਆਹੁਣ ਵਾਲੀਆਂ ਕਿੱਥੇ ਨੇ, ਨਿਆਣੀਆਂ ਨੇ, ਉਹਨਾਂ ਨੂੰ ਨਿਆਣੇ ਨੂੰ ਹਲੇ ਨਹੀਂ ਵਿਆਹ।
ਅੱਛਾ, ਨਿਆਣੀ ਆ ਹਜੇ।
15 ਸਾਲ ਦੀ ਤਾਂ ਹੈਗੀ ਨੇ।
ਓਏ ਉਹ ਤਾਂ ਗੱਲ ਮੰਨਦਾ, ਮੇਰੀ ਗੱਲ ਸੁਣ ਲੈ।
ਹਾਂ।
ਤੂੰ ਮੰਜਾ ਨਵੀਂ ਲਈ, ਹੁਣ ਤਾਂ ਨਾ ਹੈ ਹੀ ਨਹੀਂ ਕੰਮ ਚੱਜ ਦਾ ਕੋਈ, ਨਾ ਤਾਂ ਮੈਂ ਮੰਡੀ ਮੁੰਡੀ ਜਾਇਆ ਗਿਆ ਕੰਜਰ ਦਾ।
ਅੱਛਾ ਅੱਛਾ।
ਠੀਕ ਹੈ, ਨਾਲੇ ਮੇਰਾ ਅੱਜ ਡੰਕਾ ਲਾ ਜਾ, ਇਕੱਲਾ ਹੀ ਆ ਦੁਕਾਨ ਤੇ।
ਬੇ ਤਾਂ ਹੀ ਤਾਂ ਆਈ, ਤੂੰ ਤਾਂ ਐਂ ਕੁੱਤੀ ਸੂਈ ਵਾਂਗੂ ਮਗਰ ਪੈ ਗਿਆ ਮੇਰੇ।
ਓਏ ਮੈਂ ਤਾਂ ਊਂ ਪਿਆ ਮਗਰ, ਮੈਂ ਕਿਹਾ ਕਿਤੇ ਕੋਈ ਹੋਰ ਹੈ।
ਆਹੋ, ਲੋਕਾਂ ਨੂੰ ਹੁਣ ਨੀ ਲੋਕਾਂ ਨੂੰ ਪਤਾ ਲੱਗੂਗਾ।
ਉਹ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ, 2 ਮਿੰਟ ਸ਼ਟਰ ਲਾ ਲਾਂਗੇ ਦੁਕਾਨ ਦਾ, ਇੱਥੇ ਕੀ ਨਹੀਂ ਆਉਣਾ।
ਬੇ ਉਰੀ ਦੁਕਾਨ ਤੇ।
ਲੈ ਹੋਰ ਹੁਣ ਕੁਛ ਨਹੀਂ ਹੁੰਦਾ, ਗੱਲ ਬਣ ਜੂ ਨਾਲੇ ਤੇਰੀ ਨਾਲੇ ਮੇਰੀ। ਹੈਂ, ਵਗ ਜਾਂਗੇ, ਕੋਈ ਗੱਲ ਨਹੀਂ।
ਚੱਲ ਫਿਰ।
ਆ ਪੈਸੇ ਤਾਂ ਫੜ ਲੈ ਫਿਰ, ਮੈਂ ਐ ਨਹੀਂ ਪਤਾ ਕੋਈ ਆ ਜੇ ਮੌਕੇ ਤੇ, ਜੇ ਕੱਢ ਲੈ ਨਾ।
ਲੈ ਫੜਾ
ਕਿੰਨੇ ਦੇ ਮੈਂ ਬੋਲ?
ਦੇ ਦੇ 2-3 ਹਜ਼ਾਰ ਰੁਪਇਆ।
2-3 ਹਜ਼ਾਰ ਲੈਂਗੀ?
ਆਹੋ, ਦੇ ਦੇ। ਨਹੀਂ
ਆ ਲੈ ਕੁੜੀ ਚੱਲਦੀ ਤੇਰੀ ਜਾਨ ਨੂੰ ਲੱਡੂਆਂ ਦਾ ਤੋੜਾ ਹੈਗਾ। ਆ ਚੱਕ, 5000 ਲੈ ਜਾ, ਠੀਕ ਹੈ।
ਮੈਂ ਯਾਰ ਹੋਰ ਤਾਂ ਦੇ ਦੇ।
ਉਹ ਕੰਜਰ ਦੇ ਪੈਸੇ ਦੇਖੀ ਨਹੀਂ ਪਹਿਲਾਂ, ਨੀਤ ਹੱਲ ਗਈ ਤੇਰੀ।
ਮੰਨੀ ਤੇ ਨਹੀਂ ਹਿੱਲੀ ਵੇ, ਤੇਰਾ ਬਾਅਦ ਚ ਨਹੀਂ ਪਤਾ ਹੈਗਾ, ਤੂੰ ਤਾਂ ਜਵਾਬ ਹੀ ਦੇ ਦੇਣਾ।
ਆ ਚੱਕ। ਜਵਾਬ ਮੈਂ ਨਹੀਂ ਨਾ ਦਿੰਦਾ, ਤੂੰ ਨਾ ਮੈਨੂੰ ਜਵਾਬ ਦੇ ਦੀ, ਮੈਂ ਤਾਂ ਦਿੰਦਾ ਨਹੀਂ ਜਵਾਬ।
ਮੈਂ ਤੈਨੂੰ ਅੱਗੇ ਕੱਲ ਜਵਾਬ ਦਿੱਤਾ ਤੈਨੂੰ ਅੱਗੇ।
ਠੀਕ ਹੈ, ਉਹ ਚੰਗਾ ਆ ਜਾ, ਮੈਂ ਹਾਂ ਇੱਧਰ ਲਾਉਣਾ ਗੇਟ।
ਚੱਲ ਠੀਕ ਆ, ਲਾ ਦੇ।
ਮੇਰੀ ਗੱਲ ਸੁਣ ਲੈ, ਬਾਹਲਾ ਰੌਲਾ ਖੌਲਾ ਪਾਉਣ ਦੀ ਕੋਈ ਲੋੜ ਨਹੀਂ।
ਹਾਂ।
ਤੇ ਲੈ ਮੈਂ ਹੁਣ ਇਹਦੀ ਗੱਲ ਸੁਣ ਲੈ, ਮੈਂ ਲਾਉਣਾ ਗੇਟ।
ਵੇ ਤੂੰ ਮਨਾ ਰੌਲਾ ਜਿਹਾ ਪਾਈ ਜਾਈਂ। ਚੰਗਾ ਲਾ ਦੇ।
ਤੇ ਚੱਕ, ਠੀਕ ਹੈ, ਮਾੜੀ ਹੁਣ ਲੋਟ ਹੀ ਹੋ ਜਾ, ਠੀਕ ਹੈ।
ਠੀਕ ਹੈ। ਬੇ ਮੈਂ ਤਾਂ ਲੋਟ ਹੀ ਆ,
ਉਹ ਕੋਡੀ ਜੀ ਹੋ ਜਾ ਕੰਜਰ ਦੀ, ਐਂ ਕਿੱਥੇ ਹੋਊਗਾ, ਮਾੜੀ ਲੋਟ ਜੀ ਹੋ, ਠੀਕ ਹੈ।
ਮੈਂ ਤਾਂ ਲੋਟ ਹੀ ਆ ਮਰਨੇ ਊਈਂ ਨਾ ਇੱਥੇ ਗਾਹ ਪਾਈ ਜਾ।
ਉਹ ਕੋਡੀ ਜੀ ਤਾਂ ਹੋ ਜਾ, ਐਂ ਤਾਂ ਹੁੰਦੀ ਨਹੀਂ ਮੇਰਾ।
ਹੋ ਜੂਗਾ ਬਥੇਰਾ, ਤੂੰ ਲੱਛੜਿਆ ਹੋਇਆ, ਤੂੰ ਵੀ ਪੂਰਾ ਸਵਾਦ ਭਾਲਦਾ ਹੈਗਾ ਫਿਰ।
ਉਹ ਨਹੀਂ ਹੁੰਦਾਗਾ। ਸਵਾਦ ਤਾਂ ਮੈਂ ਲੈਣੀ ਆ ਹੁਣ, ਭੈਣ ਜੀ 5000 ਰੁਪਏ ਦਿੱਤਾ, ਠੀਕ ਹੈ।
ਹਾਂ ਆਹੋ, 500-500 ਹਜ਼ਾਰ ਰੁਪਏ ਦੇ ਕੇ ਫਿਰ ਸੁਣਾਉਣ ਲੱਗ ਗਿਆ ਹੁਣ।
ਕੰਧ ਚੰਗਾ ਕੰਧ ਨਾਲ ਸਿਰ ਲਾ ਲਾ ਕੰਜਰ ਦੀਏ, ਲੱਗਿਆ ਮਾੜਾ।
ਲੱਗਿਆ ਹੋਇਆ ਹੈਗਾ ਚੰਗਾ, ਮੇਰਾ ਕੰਧ ਚ ਨਵੀਂ ਸਰ ਮਾਰੇ।
ਕੋਈ ਨਹੀਂ ਮਾਰਦਾ, ਮਾੜੀ ਲੋਟ ਹੋ।
ਮੈਂ ਤਾਂ ਲੋਟ ਹੀ ਆ।
ਮੇਰੀ ਗੱਲ ਸੁਣ ਲੈ, ਆਹ ਲੱਤਾਂ ਚੱਕ ਮਾੜੀਆਂ ਚੱਕ ਲਈਆਂ।
ਬੇ ਚੱਕੀਆਂ ਹੋਈਆਂ ਨੇ, ਹੁਣ ਦਿਖਣੋਂ ਵੀ ਹਟ ਗਿਆ ਤੈਨੂੰ।
ਉਹ ਕੰਜਰ ਦੀ ਠੇਕਾ ਤਾਂ ਵੱਜਦਾ ਨਹੀਂ ਆ।
ਤੈਨੂੰ ਤਾਂ ਮਾਰਨੇ
ਕੋਈ ਚੱਲ ਹੋ ਜਾ ਮਾੜੀ। ਕਿਉਂ ਮੰਨਦੀ ਨੀ ਗੱਲ ਇਹਨੂੰ?
ਬੇ ਆਹੋ ਵੀ ਮੰਨਦੀ ਆ, ਚਾਚੀ ਤੇ ਕਰ ਕੋਈ ਆ ਨਾ ਜਾਵੇ।
ਬਸ ਮੇਰੀ ਗੱਲ ਸੁਣ ਲੈ, ਬੰਨ ਲੈ ਕੱਪੜੇ ਜਿਹਾ ਉਹਦੇ ਹੁਣ।
ਚੱਲ ਚੰਗਾ।
ਲੈ ਖੋਲ ਤਾਂ ਗੇਟ। ਲੈ ਠੀਕ ਹੈ, ਹੁਣ ਮੇਰੀ ਗੱਲ ਸੁਣ ਲੈ, ਮੰਜਾ ਨਵਾਂ ਲਿਆਈ, ਠੀਕ ਹੈ।
ਠੀਕ ਆ ਚੰਗਾ। ਹਾਂ। ਬੇ ਮੰਜਾ ਤੂੰ ਲਿਆ ਦੀ, ਮੈਥੋਂ ਜਾ ਨਾ, ਮੈਨੂੰ ਟਾਈਮ ਨੀ ਲੱਗਦਾ, ਪੈਸੇ ਲੈ ਜੀ ਮੈਥੋਂ।
ਉਹ ਮੈਂ ਕੀ ਲੈਣ ਜਾਣਾ ਹੁਣ, ਮੇਰੀ ਗੱਲ ਸੁਣ।
ਤੂੰ ਜਿੱਦੇ ਮਾਨਸਾ ਗਿਆ ਮੈਨੂੰ ਲਿਆ ਦੀ, ਕੋਈ ਐਨੀ ਵੀ ਕੋਈ ਉਹ ਨਹੀਂ ਹੈਗੀ।
ਉਹ ਮਾਨਸਾ ਮੈਂ ਰੇੜੇ ਤੇ ਰੱਖ ਦੂੰ, ਐ ਮੈਨੂੰ ਕਾਹਨੂੰ ਫਸਾਉਣੀ ਐ ਤੂੰ? ਨਾਲੇ ਤਾਂ ਲੋਕ ਫੋਨ ਮਾਰ ਦੂੰ, ਲੋਕ ਗੱਲਾਂ ਬਣਾ ਲੈਣਗੇ, ਠੀਕ ਹੈ।
ਰੇੜੇ ਤੇ ਰੱਖ ਦੀ, ਫਿਰ ਮੈਨੂੰ ਫੋਨ ਮਾਰਦੀ। ਚੱਲ ਚੰਗਾ ਕੋਈ ਆਹੋ।
ਚੱਲ ਚੰਗਾ ਵਗ ਜਾ ਹੁਣ, ਆ ਜਾ ਕਰ ਕਦੇ ਵੇਲੇ ਕੁ ਵੇਲੇ ਦੁੱਧ ਪੌਲਾ ਲੈ ਜਾ ਕਰ, ਠੀਕ ਹੈ।
ਚੱਲ ਠੀਕ ਆ। ਚੰਗਾ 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 ਚੰਗਾ।
ਲੈ ਕਹਿ ਲਿਆ ਕੰਜਰ ਦੇ ਊਂ ਤੀਵੀਆਂ ਤੀਵੀਆਂ ਕਰੀ, ਤੀਵੀਆਂ ਤਾਂ ਵਿੱਚ ਵੱਜੀ ਜਾਂਦੀਆਂ ਗੀਆਂ ਹੈਂ।
ਲੈ 5000 ਨਾ ਹੁੰਦਾ ਕੁਛ ਨਹੀਂ, ਦੇ ਤਾਂ ਨਜ਼ਾਰਾ ਕੰਜਰ ਦੀ ਨੇ ਹੈ। ਕਹਿੰਦਾ ਹੁਣ ਦੁਕਾਨ ਤੇ ਬੈੱਡ ਬੁੱਡ ਰੱਖਣਾ ਪਊ, ਇਹ ਤਾਂ ਥੱਲੇ ਗੋਡੇ ਘਿਸਲ ਕੇ ਕੰਜਰ।